ਸੋ ਸਮੇਂ ਦੀ ਵੱਡੀ ਖਬਰ ਕੱਲ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਲੀ ਦੇ ਵਿੱਚ ਪੀਏਸੀ ਦੀ ਇੱਕ ਮੀਟਿੰਗ ਕੀਤੀ ਜਾਏਗੀ ਉਸ ਮੀਟਿੰਗ ਦੇ ਵਿੱਚ ਲੋਕ ਸਭਾ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਨਾਮਾਂ ਦੇ ਉੱਪਰ ਚਰਚਾ ਹੋਏਗੀ ਸੋ ਇਸ ਮੀਟਿੰਗ ਦੇ ਵਿੱਚ ਜਿਹੜੇ ਉਹਨਾਂ ਦੇ ਸਹਿਯੋਗੀ ਨੇ ਇਸ ਮੀਟਿੰਗ ਦੇ ਜਿਹੜੇ ਮੈਂਬਰ ਨੇ ਉਹ ਮੈਂਬਰ ਉਸ ਮੀਟਿੰਗ ਦੇ ਵਿੱਚ ਮੌਜੂਦ ਹੋਣਗੇ ਔਰ ਉਸ ਦੇ ਵਿੱਚ ਜਿਹੜੇ ਕੈਂਡੀਡੇਟ ਨੇ ਲੋਕ ਸਭਾ ਚੋਣਾਂ ਦੇ ਲਈ ਉਹਨਾਂ ਦੇ ਨਾਮਾਂ ਦੇ ਉੱਪਰ ਚਰਚਾ ਹੋਏਗੀ ਇਸ ਕਮੇਟੀ ਦੇ ਵਿੱਚ ਇਸ ਨੂੰ ਪੀਐਸਏ ਕਿਹਾ ਜਾਂਦਾ ਪੀਐਸਏ ਜਾਨੀ ਕਿ ਪੋਲਿਟੀਕਲ ਅਫੇਅਰ ਕਮੇਟੀ ਹੈ ਆਮ ਆਦਮੀ ਪਾਰਟੀ ਦੀ ਜਿਸ ਦੇ ਵਿੱਚ ਸਾਰੇ ਫੈਸਲੇ ਲਏ ਜਾਂਦੇ ਨੇ ਕਿ ਪਾਰਟੀ ਦੇ ਵੱਲੋਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਗਤੀਵਿਧੀਆਂ ਰਹਿਣਗੀਆਂ ਇਸ ਸਮੇਂ ਦੇ ਕਰੰ ਦੀ ਗੱਲ ਕਰੀਏ ਤੇ ਇਸ ਦੇ ਵਿੱਚ ਅਰਵਿੰਦ ਕੇਜਰੀਵਾਲ ਮਨੀਸ਼ ਸਿਸੋਦੀਆ ਸੰਜੇ ਸਿੰਘ ਗੋਪਾਲ ਰਾਏ ਆਤੀਸ਼ੀ ਇਮਰਾਨ ਹੁਸੈਨ ਦੁਰਗੇਸ਼ ਪਾਠਕ ਰਾਗਵ ਚੱਡਾ ਤੇ ਰਾਖੀ ਵਿਦਲਾਨ ਵਰਗੇ ਜਿਹੜੇ ਮੈਂਬਰ ਨੇ ਉਹ ਸ਼ਾਮਲ ਨੇ ਔਰ ਇਹਨਾਂ ਦੀ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਹੈ ਉਸ ਦੇ ਵੱਲੋਂ ਕੱਲ ਫੈਸਲਾ ਲਿਆ ਜਾਏਗਾ ਕਿ ਉਮੀਦਵਾਰ ਕਿਹੜੇ ਹੋਣਗੇ ਲੋਕ ਸਭਾ ਚੋਣਾਂ ਦੇ ਲਈ ਸੋ ਸਾਡੇ ਸਹਿਯੋਗੀ ਸੰਜੇ ਜਾ ਜਿਹੜੇ ਨੇ ਉਹ ਸਾਡੇ ਨਾਲ ਜੁੜਨ ਕੇ ਦਿੱਲੀ ਤੋਂ ਔਰ ਇਹਦੇ ਬਾਰੇ ਅਜੇ ਜਹਾ ਸਾਡੇ ਨਾਲ ਜੁੜਨਗੇ ਔਰ ਦੱਸਣਗੇ ਕਿ ਕਿਸ ਤਰੀਕੇ ਦੇ ਨਾਲ ਇਹ ਮੀਟਿੰਗ ਹੋਏਗੀ ਔਰ ਕਿਸ ਕਿਹੜਾ ਪ੍ਰੋਸੀਜਰ ਹੁੰਦਾ ਇਹਨਾਂ ਦੇ ਉਮੀਦਵਾਰਾਂ ਨੂੰ ਚੁਣਨ ਦਾ ਅਜੇ ਕੱਲ ਜਿਹੜੀ ਮੀਟਿੰਗ ਹੋਏਗੀ ਉਸ ਦੇ ਵਿੱਚ ਇਹਨਾਂ ਦਾ ਕੀ ਪ੍ਰੋਸੀਜਰ ਰਹਿੰਦਾ ਹੈ ਉਮੀਦਵਾਰਾਂ ਨੂੰ ਜਿਹੜੇ ਨਾਮ ਨੇ ਉਹਨਾਂ ਨੂੰ ਫਾਈਨਲ ਕਰਨ ਦਾ ਜੀ ਅ ਕੱਲ ਆਮ ਆਦੀ ਪਾਰਟੀ ਕੀ ਜਿਹੜੀ ਸਬਸੇ ਹਾਈएस्ट ਬਾਡੀ ਹੈ ਪੋਲੀਟੀਕਲ ਅਫੇਅਰਸ ਕਮੇਟੀ ਇਸੋ बैठक होनी है और उसमें लोकसभा चुनाव के उम्मीदवारों के चयन को लेकर चर्चा होगी आम आदमी पार्टी जिस तरह से पंजाब दिल्ली गुजरात आ, आ, बाकी जगहों में जहाँ जहाँ भी चुनाव लड़ेगी उनके सीटों पे उम्मीदवारों के नाम के चयन को आखिरी मोहर लगाया जाएगा जैसे दर्शकों को समझाने के लिए जैसे बीजेपी में पार्लियामेंट्री बोर्ड की मीटिंग होती है जिसमें उम्मीदवारों का चयन किया जाता है किसी भी पार्टी का जो हाईएस्ट बॉडी होता है जैसे कांग्रेस में कांग्रेस कार्य समिति या कांग्रेस सेंट्रल इलेक्शन कमिटी है उसी तरह से आम आदमी पार्टी की जो सबसे बड़ी बॉडी है पीएसी पॉलिटिकल अफेयर्स कमिटी उसकी कल बैठक होनी है और लोकसभा सभा चुनाव से पहले ये जो बैठक है ये अपने आप में महत्वपूर्ण इसलिए है कि इसमें उम्मीदवारों के चयन को लेकर चर्चा होगी आम आदमी पार्टी जहाँ जहाँ भी, भी चुनाव लड़ेगी चाहे वो गठबंधन में हो या अकेले आम आदमी पार्टी जो चुनाव लड़ेगी उसमें उम्मीदवारों के चयन को आखिरी मोहर लग सकता है और आने वाले वक्त में आम आदमी पार्टी अपने उम्मीदवारों के नामों की घोषणा कर सकती है जी जो जो जहाँ जो, जहाँ पर भी आम आदमी पार्टी का कांग्रेस के साथ गठबंधन हो गया है सीट शेयरिंग को लेकर जो चर्चा थी वो भी अब फाइनल हो चुकी है तो अब उम्मीदवारों के वहाँ पे नाम अनाउंस करने के लिए मीटिंग हो रही है कि मैंने कि किसी भी पार्टी का जो का चयन हो इसमें पूरे देश भर से दे सोलह सत्रह लोग जो है, है।, है, है, है आम आदमी पार्टी के जो मुखिया अरविंद केजरीवाल है पंजाब के मुख्यमंत्री भगवंत मान है ये तमाम लोग बैठेंगे और उसके बाद उम्मीदवारों के चयन को लेकर आखिरी रूप दिया जाएगा और आने वाले वक्त में आम आदमी पार्टी चाहे जहां पे धन में हो और जहां वो गठबंधन के इतर जैसे पंजाब में अकेले चुनाव लड़ेगी आम आदमी पार्टी तो पंजाब से ਤਾਂ ਕੌਨ ਕੌਨਿਤ ਲੋਕ ਸਭਾ ਕੀ ਉਮੀਦਵਾਰ ਹੋ ਇੰਕੀਪੀਸੀ ਦੇ ਜੋ 2 3 3 4 4 ਨਾਮ ਆਤੇ ਹਨ ਉਨਕੀ ਸ੍ਰਕਤੀ ਕਰਨਾ ਔਰ ਉਸ ਵਿੱਚ ਜੋ ਸਭ ਤੋਂ ਬਿਹਤਰ ਕੈਂਡੀਡੇਟ ਹੈ ਉਸਕੇ ਨਾਮੋ ਕੀ ਘੋਸ਼ਣਾ ਕਰਨੇ ਕੇ ਲੀਏ ਉਸ ਤੋਂ ਪਹਿਲੇ ਇਹ ਬੈਠਕ ਬੁਲਾਈ ਗਈ ਹੈ ਔਰ ਆਨੇ ਵਾਲੇ ਵਕਤ ਮੇ ਆਮ ਆਦਮੀ ਪਾਰਟੀ ਆਪਣੇ ਉਮੀਦਵਾਰੋ ਕੇ ਨਾਮੋ ਕਾ ਐਲਾਨ ਕਰ ਸਕਤੀ ਹੈ ਜੀ ਧੰਨਵਾਦ ਸੋ ਇਸ ਤਰੀਕੇ ਦੇ ਨਾਲ ਕੱਲ ਪੋਲੀਟੀਕਲ ਅਫੇਅਰ ਕਮੇਟੀ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਏਗੀ ਔਰ ਉਸ ਮੀਟਿੰਗ ਦੇ ਵਿੱਚ ਜੜੀਆਂ ਸੀਟਾਂ ਨੂੰ ਲੈ ਕੇ ਸੀਟ ਸ਼ੇਅਰਿੰਗ ਹੋਈ ਹੈ ਜਾਂ ਫਿਰ ਪੰਜਾਬ ਦੇ ਵਿੱਚ ਜੜੀਆਂ ਆਮ ਆਦਮੀ ਪਾਰਟੀ ਦੇ ਵੱਲੋਂ 13 ਦੀਆਂ 13 ਸੀਟ ਜਣ ਗਿਆ ਉਹਨਾਂ ਦੇ ਉੱਪਰ ਕਿਹੜੇ ਕਿਹੜੇ ਉਮੀਦਵਾਰ ਚੋਣਾਂ ਲੜਨਗੇ ਉਸ ਦੇ ਲਈ ਕੱਲੂ ਇਸ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾ ਸਕਦਾ ਜਾਨੀ ਕਿ ਹੁਣ ਆਮ ਆਦਮੀ ਪਾਰਟੀ ਆਪਣੀ ਲੋਕ ਸਭਾ ਚੋਣਾਂ ਦੇ ਦੂਸਰੇ ਪੜਾਅ ਵੱਲ ਨੂੰ ਵੱਧ ਗਈ ਹੈ ਪਹਿਲਾ ਪੜਾਅ ਸੀਗਾ ਜਿਹਦੇ ਵਿੱਚ ਜਿੱਥੇ ਜਿੱਥੇ ਗਠਬੰਧਨ ਹੋਇਆ ਜਾਂ ਕਿਹੜੇ ਸੂਬੇ ਦੇ ਵਿੱਚ ਇੰਡੀਪੈਂਡੈਂਟ ਚੋਣਾਂ ਲੜਨੀਆਂ ਨੇ ਉਹ ਪਹਿਲਾ ਪੜਾਅ ਸੀ ਔਰ ਦੂਸਰਾ ਪੜਾਅ ਉਹਦਾ ਇਹ ਹੈ ਕਿ ਹੁਣ ਉਹਨਾਂ ਸੀਟਾਂ ਦੇ ਉੱਪਰ ਕਿਹੜੇ ਕਿਹੜੇ ਉਮੀਦਵਾਰਾਂ ਦੇ ਨਾਮ ਐਲਾਨੇ ਜਾਣਗੇ ਉਸ ਨੂੰ ਲੈ ਕੇ ਕੱਲ ਪੀਐਸਸੀ ਦੀ ਜਿਹੜੀ ਮੀਟਿੰਗ ਹੋ ਰਹੀ ਹੈ ਉਸ ਦੇ ਵਿੱਚ ਇਹ ਸਾਰੇ ਨਾਮ ਜਿਹੜੇ ਉਨਾ ਦੇ ਲਈ ਉਹ ਪੂਰਾ ਕਰ ਜਾਏਗੀ